ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਬਾਜ਼ਾਰ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਊਗਾ, ਆਪਾਂ ਮਲੇਰਕੋਟਲੇ ਬਾਜ਼ਾਰ ਦੇ ਵਿੱਚ ਪਹੁੰਚ ਗਏ ਹਾਂ। ਇੱਥੇ ਜਿਹੜਾ ਕੱਪੜਾ ਬਹੁਤ ਹੀ ਡਿਸਕਾਊਂਟ ਦੇ ਵਿੱਚ, ਬਹੁਤ ਹੀ ਭਾਰੀ ਸੇਲ ਲੱਗੀ ਹੋਈ ਆ ਕੱਪੜਿਆਂ ਦੀ ਦੁਕਾਨ ਤੇ, ਹਰ ਇੱਕ ਦੁਕਾਨ ਦੇ ਉੱਪਰ ਮਿਲਦਾ ਤੇਲੀ ਬਾਜ਼ਾਰ ਦੇ ਵਿੱਚ। ਠੀਕ ਹੈ ਜੀ, ਮਲੇਰਕੋਟਲਾ ਤੇਲੀ ਬਾਜ਼ਾਰ ਦੇ ਵਿੱਚ। ਮੈਂ ਅੱਗੇ ਜਿਹੜੀ ਆਪਾਂ ਸ਼ੋਪ ਤੋਂ ਸ਼ੋਪਿੰਗ ਕੀਤੀ ਸੀ, ਮੈਂ ਉਹ ਸ਼ੋਪਿੰਗ ਦਾ ਸ਼ੋਪ ਦਾ ਤੁਹਾਨੂੰ ਨਾਮ ਵੀ ਦੱਸ ਦੇਵਾਂਗੀ, ਇੱਥੇ ਤੁਸੀਂ ਪੜ੍ਹ ਸਕਦੇ ਹੋ, ਲਾਸਟ ਤੇ ਨੰਬਰ ਵੀ ਦੇ ਦੇਵਾਂਗੇ। ਠੀਕ ਹੈ ਜੀ, ਬਹੁਤ ਹੀ ਵਧੀਆ ਕੱਪੜਾ ਇਸ ਵੀਰ ਦਾ। ਮੈਂ ਉੱਥੇ ਦੇਖ ਕੇ ਸੁਣ ਕੇ ਹੀ ਹੈਰਾਨ ਰਹਿ ਗਈ ਕੱਪੜਾ ਵੀ ਇੰਨਾ ਘੱਟ ਪ੍ਰਾਈਜ਼ ਦੇ ਵਿੱਚ ਕੱਪੜਾ, ਟਾਫਟਾ ਡਾਈ ਬਹੁਤ ਹੀ ਘੱਟ ਪ੍ਰਾਈਜ਼ ਦੇ ਵਿੱਚ, ਦੁਪੱਟੇ ਜੋਰਜੱਟ, ਔਰਗੈਂਜਾ, ਬਰਬਰੀ, because ਕਿਸੇ ਵੀ ਤਰ੍ਹਾਂ ਦਾ ਦੁਪੱਟਾ ਔਰ ਫੈਬਰਿਕ ਦੇ ਨਾਲ ਦਾ ਸੂਟ, ਜਿਵੇਂ because ਦੇ ਸੂਟ ਆਉਂਦੇ ਆ, because ਦੇ ਦੁਪੱਟੇ ਵੀ ਉਹ ਕਹਿੰਦੇ ਤੁਸੀਂ ਸਾਥੋਂ ਲੈ ਸਕਦੇ ਆ। ਬਹੁਤ ਵਧੀਆ ਉਹਨਾਂ ਦਾ ਜਿਹੜਾ ਸਟੱਫ ਸੀ ਸਾਰਾ ਸਿੱਪੀ ਮੋਤੀ ਦੇ ਨਾਲ ਵਰਕ ਹੋਇਆ ਵਾ ਸੂਟ। ਇੱਥੇ ਇੱਕ ਭੈਣ ਹੋਰ ਦੇਖ ਰਹੀ ਸੀਗੀ ਅਤੇ ਆਸੇ ਪਾਸੇ ਦੀ ਆਵਾਜ਼ ਬਹੁਤ ਜ਼ਿਆਦਾ ਸੀਗੀ, ਤਾਂ ਹੀ ਮੈਂ ਜਿਹੜਾ ਸਿੱਧੀ ਵੀਡੀਓ ਨਹੀਂ ਬਣਾਈ, ਬਾਅਦ ਵਿੱਚ ਆਵਾਜ਼ ਲਗਾਈ ਆ। ਅਤੇ ਆਹ ਸੂਟ ਬਹੁਤ ਵਧੀਆ ਸੀਗਾ ਜੀ, ਭਾਰੀ ਜਾਲ ਅਤੇ ਇਹਨਾਂ ਨੇ ਦੁਪੱਟਾ ਖੋਲ੍ਹਿਆ, ਦੁਪੱਟਾ ਉਸ ਤੋਂ ਵੀ ਵੱਧ। ਜਿਹੜਾ ਇਹਨਾਂ ਸੂਟਾਂ ਦਾ ਪ੍ਰਾਈਜ਼ ਸੁਣ ਕੇ ਮੈਂ ਖੁਦ ਹੈਰਾਨ ਸੀ, ਦੋ ਹਜ਼ਾਰ ਪੱਚੀ ਸੌ ਸੂਟਾਂ ਦਾ ਪ੍ਰਾਈਜ਼ ਸੀ। ਜਿਹੜੇ ਆਹ ਵਾਲੇ ਸੂਟ ਇਹ ਦਿਖਾ ਰਹੇ ਆ ਆਪਾਂ ਨੂੰ, ਉਹ ਕਹਿੰਦੇ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ, ਕੋਈ ਵੀ ਘੱਟ ਵੱਧ ਨਹੀਂ ਮਿਲੂਗਾ। ਇਹ ਭੈਣ ਕਹਿੰਦੀ ਵੀ ਇੱਥੋਂ ਅੱਗੇ ਮੈਂ ਵੀ ਲੈ ਕੇ ਜਾਂਦੀ ਹਾਂ ਸੂਟ, ਅਸੀਂ ਦੂਜੀ ਤੀਜੀ ਵਾਰ ਆਏ ਹਾਂ ਇੱਥੇ ਅਤੇ ਆਪਾਂ ਪਰ ਫਸਟ ਟਾਈਮ ਗਏ ਸੀ। ਮੈਂ ਹੈਰਾਨ ਸੀ ਸੂਟਾਂ ਦੇ ਪ੍ਰਾਈਜ਼ ਸੁਣ ਸੁਣ ਕੇ, ਬਹੁਤ ਹੀ ਵਧੀਆ ਸਟੱਫ ਸੀ। ਉਹ ਕਹਿੰਦੇ ਇੱਕ ਵਾਰ ਤੁਸੀਂ ਨਿਗਾਹ ਮਾਰ ਸਕਦੇ ਆ। ਅਤੇ ਆਪਾਂ ਨੂੰ ਜਿਹੜੇ ਹੈਗੇ ਆ ਬਰਬਰੀ ਦੇ ਵਿੱਚ ਇਹ ਸੂਟ ਦਿਖਾ ਰਿਹਾ ਸੀਗਾ, ਬਰਬਰੀ 'ਚ ਦਿਖਾਏ, ਵਿਕੋਜ 'ਚ ਦਿਖਾਏ, ਜੋਰਜੱਟ 'ਚ ਦਿਖਾਏ, ਬਹੁਤ ਤਰ੍ਹਾਂ ਦਾ ਸਟੱਫ ਵੀਰੇ ਨੇ ਦਿਖਾਇਆ ਅਤੇ ਮੈਂ ਪ੍ਰਾਈਜ਼ ਸੁਣ ਕੇ ਖੁਦ ਹੈਰਾਨ ਸੀਗੀ, ਪੰਜ ਸੌ, ਸਾਢੇ ਪੰਜ ਸੌ, ਛੇ ਸੌ। ਆਹ ਸੀਗਾ ਟਾਈ ਡਾਈ ਹੋਇਆ ਹੋਇਆ ਸੂਟ ਸੀਗਾ ਅਤੇ ਇਹ ਬਹੁਤ ਵਧੀਆ ਸਟੱਫ ਸੀਗਾ, ਟਾਈ ਡਾਈ ਹੋਇਆ ਵਾ, ਸਾਢੇ ਛੇ ਸੌ ਇਹ ਸੂਟ ਦਾ ਪ੍ਰਾਈਜ਼ ਸੀ। ਉਹ ਕਹਿੰਦੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਆ, because ਦੇ ਵਿੱਚ ਕੱਪੜਾ ਸੀ, ਵੀ ਆਲ ਓਵਰ ਲੈਣਾ ਚਾਹੁੰਦੇ ਆ ਆਲ ਓਵਰ ਲੈ ਲਓ, ਤੁਸੀਂ ਮੈਚਿੰਗ ਕਰਕੇ ਲੈਣਾ ਹੈ ਨਾ ਹੋਰ ਬੋਟਮ ਦੇ ਨਾਲ ਤਾਂ ਉਹ ਵੀ ਲੈ ਸਕਦੇ ਹੋ। ਕਲਰ ਬਹੁਤ ਜ਼ਿਆਦਾ ਪਿਆਰੇ ਸੀਗੇ ਜੀ। ਆਪਾਂ ਇਹਦੇ ਵਿੱਚ ਜਿਹੜਾ ਮਸਟਰੀ ਜਿਹਾ ਕਲਰ ਆ ਇਹ ਲਿਆ। ਔਰ ਇਹ ਭੈਣ ਨੇ ਇੱਥੇ ਸੂਟ ਦੇਖ ਰਹੀ ਸੀਗੀ, ਅੱਗੇ ਆਹ ਸੂਟਾਂ ਦੇ ਵੀਰ ਕਹਿੰਦਾ ਵੀ ਤੁਸੀਂ ਨਿਗਾਹ ਮਰਾ ਦਿਓ ਅਤੇ ਬਹੁਤ ਵਧੀਆ ਸਟੱਫ ਆ ਇਹ ਵੀਰ ਦਾ, ਬਹੁਤ ਹੀ ਵਧੀਆ। ਠੀਕ ਹੈ ਜੀ, ਅੱਗੇ ਇਹਨਾਂ ਨੇ ਸੂਟ ਦਿਖਾਏ ਦਾਜਬਰੀ ਵਾਲੇ, ਉਹ ਸੂਟ ਦੇਖ ਕੇ ਤਾਂ ਮੈਂ ਖੁਦ ਹੈਰਾਨ, ਜਾਲ ਫੁੱਲ ਜਾਲ ਸੀਗਾ। ਜਿਹੜਾ ਇਹਨਾਂ ਸੂਟਾਂ ਦਾ ਪ੍ਰਾਈਜ਼ ਸੀਗਾ ਦੋ ਹਜ਼ਾਰ, ਪੱਚੀ ਸੌ, ਅਠਾਰਾਂ ਸੌ ਇੱਦਾਂ ਸੀਗਾ। ਠੀਕ ਹੈ ਜੀ, ਬਹੁਤ ਹੀ ਸੋਹਣਾ ਕੱਪੜਾ ਗਾ ਅਤੇ ਮੈਨੂੰ ਇਸ ਦੇ ਵਿੱਚ ਵਾਈਟ ਕਲਰ ਆ ਜਿਹੜਾ ਇਹ ਬਹੁਤ ਸੋਹਣਾ ਲੱਗਿਆ, ਗੋਲਡਨ ਧਾਗੇ ਦੇ ਨਾਲ ਇਹਦੇ ਉੱਪਰ ਵਰਕ ਹੋਇਆ ਹੋਇਆ ਸੀਗਾ।
ਸਾਰੇ ਸੂਟਾਂ ਤੇ ਜਿਹੜਾ ਗੋਲਡਨ ਧਾਗੇ ਨਾਲ ਕਲਰ ਅਲੱਗ-ਅਲੱਗ ਸੀ, ਪਰ ਵਾਈਟ ਦੇ ਉੱਪਰ ਜਿਹੜਾ ਗੋਲਡਨ ਸੀਗਾ ਉਹ ਵਧੀਆ, ਬਹੁਤ ਵਧੀਆ ਲੱਗ ਰਿਹਾ ਸੀਗਾ। ਸਿਲਕ ਬਹੁਤ ਤਰ੍ਹਾਂ ਦੀ ਦਿਖਾਈ ਵੀਰੇ ਨੇ ਤੇ ਬਹੁਤ ਹੀ ਸੋਹਣੇ ਸੂਟ ਆ ਜੀ। ਅੱਗੇ ਇਹਨਾਂ ਨੇ ਇੱਕ ਬਲੈਕ ਕਲਰ ਦਾ ਸੂਟ ਹੈਗਾ, ਉਹ ਆਪਾਂ ਲਿਆ ਸੀਗਾ। ਸੂਟ ਪੁੱਛਿਆ, ਜੋਰਜੱਟ ਦੇ ਵਿੱਚ, ਪਿਓਰ ਜੋਰਜੱਟ ਦੇ ਵਿੱਚ ਸੂਟ ਸੀਗਾ ਤੇ ਆਹ ਸੂਟ ਵੀ ਬਹੁਤ ਪਿਆਰਾ ਸੀਗਾ ਜੀ। ਮੈਚ ਆਲ ਓਵਰ ਸੂਟ ਸੀਗਾ, ਮੈਚਿੰਗ ਨਹੀਂ ਸੀਗਾ ਇਹ, ਆਲ ਓਵਰ ਸੀਗਾ। ਉਹ ਕਹਿੰਦੇ ਮੈਚਿੰਗ ਲੈਣਾ ਤਾਂ ਮੈਚਿੰਗ ਵੀ ਲੈ ਸਕਦੇ ਹਾਂ ਅਸੀਂ, ਬਾਟਮ ਨਾਲ ਮਿਲਾ ਕੇ ਦੇ ਦਾਂਗੇ ਤੁਹਾਨੂੰ। ਉਹ ਅੱਗੇ ਆ ਬਲੈਕ ਕਲਰ ਦਾ ਸੂਟ ਆ ਗਿਆ, ਪਿਓਰ ਜੋਰਜੱਟ ਦੇ ਵਿੱਚ ਸੂਟ। ਸੂਟ ਦਾ ਪ੍ਰਾਈਜ਼ ਸੁਣ ਕੇ ਵੀ ਮੈਂ ਹੈਰਾਨ, ਉਹ ਕਹਿੰਦੇ ਫੁੱਲ ਗਾਰੰਟੀ ਹੈ। ਠੀਕ ਹੈ ਜੀ, ਜੇ ਕਿਸੇ ਭੈਣ ਭਰਾ ਨੇ ਲੈਣੇ ਹੋਣ ਤਾਂ ਸੂਟ ਇੱਥੋਂ ਜਾ ਕੇ ਲੈ ਸਕਦੇ। ਹਾਂਜੀ, ਤੁਸੀਂ ਇੱਥੇ ਆ ਕੇ ਲੈ ਸਕਦੇ ਆ ਕਿ ਆਪਾਂ ਹੋਰ ਸ਼ਾਪ ਤੇ ਆਏ ਹਾਂ। ਦੇਖੋ ਜੀ, ਇਹ ਸ਼ਾਪ ਦੇ ਉੱਪਰ ਹੈ ਜਿਹੜਾ ਕੱਪੜਾ ਹੈ ਨਾ, ਬਹੁਤ ਹੀ ਵਧੀਆ ਕੱਪੜਾ, ਉਸ ਤੋਂ ਵੀ ਵੱਧ ਕੇ ਸੀਗਾ। ਇਹਨਾਂ ਨੇ ਰਾਜੇ ਰਾਣੀਆਂ ਵਾਲੇ ਆਪਾਂ ਨੂੰ ਸੂਟ ਦਿਖਾਏ, ਬਹੁਤ ਹੀ ਪਿਆਰੇ ਭਾਰੇ ਭਾਰੇ ਸੂਟ ਆ। ਤੁਸੀਂ ਦੇਖਦੇ ਜਾਓ ਜੀ ਕਿੰਨੇ ਸੋਹਣੇ ਸੋਹਣੇ ਸੂਟ ਆ ਤੇ ਇਹਨਾਂ ਦਾ ਪ੍ਰਾਈਜ਼ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਰਾਜੇ ਰਾਣੀਆਂ ਵਾਲੇ ਸੂਟ ਆ ਤੇ ਬਹੁਤ ਹੀ ਸੋਹਣਾ ਇਹਨਾਂ ਦਾ ਸਟੱਫ ਸੀਗਾ। ਸਿਲਕ ਦੇ ਵਿੱਚ ਬਾਟਮ ਸੀਗੀ ਨਾਲ। ਦੇਖੋ ਜੀ, ਇਹਨਾਂ ਦੇ ਕਲਰ ਕਿੰਨੇ ਪਿਆਰੇ ਪਿਆਰੇ ਆ। ਵੀਰੇ ਨੇ ਇਕੱਲਾ ਇਕੱਲਾ ਆਪਾਂ ਨੂੰ ਖੋਲ੍ਹ ਕੇ ਦਿਖਾਇਆ, ਕਹਿੰਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਫ ਕਰੀਮ ਦੇ ਵਿੱਚ ਵੀ ਸੂਟ ਸੋਹਣਾ ਸੀਗਾ, ਫਰੋਜੀ ਕਲਰ ਵੀ ਸੋਹਣਾ ਸੀਗਾ। ਉਹ ਕਹਿੰਦੇ ਜਿਹੜਾ ਤੁਸੀਂ ਚਾਹੋਗੇ ਉਹੀ ਲੈ ਸਕਦੇ ਹੋ। ਉਹਨਾਂ ਨੇ ਸੂਟ ਸਾਰੇ ਖੋਲ੍ਹ ਖੋਲ੍ਹ ਕੇ ਦਿਖਾਏ ਆ ਆਪਾਂ ਨੂੰ, ਕਹਿੰਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿਤੋਂ ਵੀ ਕੋਈ ਵੀ ਕੱਪੜੇ ਦੇ ਵਿੱਚ ਝਿਰਖੀ ਜਾਂ ਟੁੱਕ ਹੈ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਤੁੰਬ ਨਹੀਂ ਹੋਊਗੀ। ਬਹੁਤ ਹੀ ਸੋਹਣਾ ਸਟੱਫ ਸੀਗਾ। ਅੱਗੇ ਅੱਗੇ ਦੇਖਦੇ ਜਾਓ ਜੀ, ਸੂਟ ਧਿਆਨ ਨਾਲ ਚੈੱਕ ਕਰ ਲਿਓ, ਫਿਰ ਮੈਂ ਤੁਹਾਨੂੰ ਪ੍ਰਾਈਜ਼ ਦੱਸਦੀ ਹਾਂ। ਲਾਸਟ 'ਤੇ ਇਹਨਾਂ ਦਾ ਨੰਬਰ ਦੇਵਾਂਗੀ, ਤੁਸੀਂ ਨੰਬਰ 'ਤੇ ਕਾਲ ਲਾ ਕੇ ਜਾ ਸਕਦੇ ਹੋ ਵੀ ਕਿੱਥੇ ਤੁਹਾਡੀ ਸ਼ੋਪ ਆ, ਕਿੰਨਾ ਤੁਸੀਂ ਸਾਰਾ ਕੁਛ ਸਮਝ ਸਕਦੇ ਹੋ। ਮੇਰੇ ਸਮਝਣ ਸਮਝਾਉਣ 'ਤੇ ਨਾ ਵੀ ਸਮਝ ਆਇਆ। ਉੱਥੇ ਵੀ ਆਹ ਪ੍ਰਿੰਟ ਦੇ ਵਿੱਚ ਸੀਗੇ ਜਿਹੜੇ ਕਿ ਆਪਾਂ ਨੂੰ ਬੁਟੀਕਾਂ ਦੇ ਉੱਪਰ ਬਹੁਤ ਹੀ ਮਹਿੰਗੇ ਪੈ ਰਹੇ ਆ। ਠੀਕ ਹੈ ਜੀ, ਇਹੀ ਸੂਟ ਆ, ਇਹੀ ਸਟੱਫ ਆ ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਆ ਬਹੁਤ ਹੀ ਘੱਟ ਪ੍ਰਾਈਜ਼ ਆ। ਅੱਗੇ ਅੱਗੇ ਦੇਖਦੇ ਜਾਓ ਜੀ, ਸੂਟ ਆਲ ਓਵਰ ਵੀ ਆ, ਮੈਚਿੰਗ ਵੀ ਆ, ਜੋ ਵੀ ਤੁਸੀਂ ਚਾਹੋਗੇ ਹੈ ਨਾ। ਔਰਗੈਂਜਾ, ਬਰਬਰੀ, ਜੋਰਜੱਟ, because silk ਸਾਰੇ ਤਰ੍ਹਾਂ ਦੀ ਤੇ ਰਾਜੇ ਰਾਣੀਆਂ ਵਾਲੇ ਸੂਟ ਆ ਜਿਹੜੇ ਇਹ ਵਾਏ ਆਏ ਹੋਏ, ਇਹਨਾਂ ਨੇ ਢੇਰ ਹੀ ਲਗਾ ਦਿੱਤੇ। ਦਾਜ ਬਰੀਆਂ ਦੇ ਲਈ ਸੂਟ ਤੁਸੀਂ ਖਰੀਦ ਸਕਦੇ ਹੋ, ਜਿਹੜੇ ਸੂਟਾਂ ਦਾ ਪ੍ਰਾਈਜ਼ ਆ ਪੱਚੀ ਸੌ ਰੁਪਈਆ। ਇੱਥੇ ਪਿੱਕ ਲਈਆਂ ਸੀਗੀਆਂ ਮੈਂ। ਰਾਜੇ ਰਾਣੀਆਂ ਵਾਲੇ ਸੂਟਾਂ ਦਾ ਜਿਹੜਾ ਪ੍ਰਾਈਜ਼ ਆ ਉਹ ਹੈਗਾ ਪੱਚੀ ਸੌ ਰੁਪਏ, ਪੱਚੀ ਸੌ ਰੁਪਏ, ਦੋ ਹਜ਼ਾਰ, ਦੋ ਹਜ਼ਾਰ ਰਾਜੇ ਰਾਣੀਆਂ ਵਾਲੇ ਕਹਿ ਰਹੇ ਸੀ। ਆਹ ਜਿਹੜਾ ਮੈਚਿੰਗ ਸੂਟ ਆ ਇਹਨਾਂ ਦਾ ਪੱਚੀ ਸੌ ਰੁਪਏ ਕਹਿ ਰਹੇ ਸੀ। ਲਾਸਟ 'ਤੇ ਜਿਹੜੇ ਸਾਰੇ ਤਰ੍ਹਾਂ ਦੇ ਸੂਟ ਆ, ਕਹਿੰਦੇ ਕੋਈ ਮਰਜ਼ੀ ਚੱਕੋ ਦੋ ਹਜ਼ਾਰ ਦੇ, ਦੋ ਹਜ਼ਾਰ ਰੁਪਏ ਦੇ ਵਿੱਚ। ਜੇ ਇਹਨਾਂ ਤੋਂ ਆਪਾਂ ਟਾਫਟਾ ਲੈਂਦੇ ਸੀਗੇ, ਡਾਈ ਹੋਇਆ ਲੈਣਾ, ਦੂਸਰਾ ਲੈਣਾ, ਚਾਲੀ ਰੁਪਏ ਮੀਟਰ, ਚਾਲੀ ਰੁਪਏ ਮੀਟਰ, ਤੀਹ ਰੁਪਏ ਮੀਟਰ, ਇਸ ਤਰ੍ਹਾਂ ਦੇ ਰਹੇ ਸੀਗੇ। ਠੀਕ ਹੈ ਜੀ, ਕਿਸੇ ਵੀ ਭੈਣ ਭਰਾ ਨੇ ਸੂਟ ਲੈਣੇ ਹੋਣ, ਦਾਜ ਬਰੀ ਵਾਸਤੇ ਲੈਣੇ ਹੋਣ, ਆਪਣੇ ਡੇਲੀ ਵੀਅਰ ਵਾਸਤੇ ਲੈਣੇ ਹੋਣ, ਵਿਆਹ ਸ਼ਾਦੀਆਂ ਵਾਸਤੇ ਲੈਣੇ ਹੋਣ ਤਾਂ ਮਲੇਰਕੋਟਲੇ ਤੇਲੀ ਬਾਜ਼ਾਰ ਦੇ ਵਿੱਚੋਂ ਜਾ ਕੇ ਭੈਣੋ ਤੁਸੀਂ ਸ਼ੋਪਿੰਗ ਕਰ ਸਕਦੇ ਆ। ਮੈਂ ਕਿਹਾ ਚਲੋ ਆਪਾਂ ਫਾਇਦਾ ਕੀਤਾ, ਕਿਸੇ ਭੈਣ ਭਰਾ ਦਾ ਵੀ ਫਾਇਦਾ ਹੋਵੇ। ਦੁਪੱਟਾ ਦਿਖਾ ਰਿਹਾ ਸੀ ਵੀਰਾ ਸਾਰਾ। ਦੁਪੱਟੇ ਦਾ ਪ੍ਰਾਈਜ਼ ਹੈਗਾ ਡੇਢ ਸੌ ਰੁਪਏ, ਡੇਢ ਸੌ ਰੁਪਏ। ਬਿਕੋ ਇਹਦੇ ਵਿੱਚ ਜੋਰਜੱਟ ਦੇ ਵਿੱਚ ਲੈ ਲਓ, ਔਰਗਾਂਜਾ ਦੇ ਵਿੱਚ ਲੈ ਲਓ, ਪਿਓਰ ਦੇ ਵਿੱਚ ਲੈ ਲਓ, ਸਿਲਕ ਦੇ ਵਿੱਚ ਲੈ ਲਓ, ਕਿਸੇ ਵੀ ਤਰ੍ਹਾਂ ਦਾ ਲੈ ਲਓ। ਉਹ ਕਹਿੰਦੇ ਜੋਰਜੱਟ ਦੇ ਵਿੱਚ ਤੋਂ ਲੈ ਕੇ ਲਾਸਟ ਪੂਰੇ ਬ੍ਰੈਂਡ ਤੱਕ ਦੇ ਕੰਪਨੀ ਜਿਹੜਾ ਡੇਢ ਸੌ ਰੁਪਏ, ਡੇਢ ਸੌ ਰੁਪਏ ਦੇ ਵਿੱਚ ਹੀ ਦੁਪੱਟਾ ਤੁਹਾਨੂੰ ਦਿੱਤਾ ਜਾਊਗਾ। ਠੀਕ ਹੈ ਜੀ। ਆਹ ਇਹਨਾਂ ਨੇ ਸਿਲਕ ਦੇ ਵਿੱਚ ਜਿਹੜੀਆਂ ਬੇਲਾਂ, ਸਾਰਾ ਸੂਟ ਜਾਲ ਹੀ ਹੋਇਆ ਹੋਇਆ ਸੀਗਾ। ਇਹਦਾ ਪ੍ਰਾਈਜ਼ ਵੀ ਬਹੁਤ ਹੀ ਘੱਟ ਸੀਗਾ। ਦੂਸਰਿਆਂ ਦਾ ਹਜੇ ਦੋ ਹਜ਼ਾਰ, ਪੱਚੀ ਸੌ, ਦੋ ਹਜ਼ਾਰ, ਪੱਚੀ ਸੌ ਸੀ। ਇਹਦਾ ਪ੍ਰਾਈਜ਼ ਸੀਗਾ ਸਾਰਾ ਪੰਦਰਾਂ ਸੌ ਰੁਪਏ। ਠੀਕ ਹੈ ਜੀ। ਇਸ ਤਰ੍ਹਾਂ ਦੇ ਸੂਟ ਸੀਗੇ। ਜੇ ਤੁਹਾਨੂੰ ਵਧੀਆ ਲੱਗੇ ਹੋਏ ਤਾਂ ਮਲੇਰਕੋਟਲਾ ਤੇਲੀ ਬਾਜ਼ਾਰ ਦੇ ਵਿੱਚ ਜਾ ਕੇ ਭੈਣੋ ਸ਼ੋਪਿੰਗ ਕਰ ਸਕਦੇ ਕਰ ਸਕਦੇ ਹੋ। ਆਪਾਂ ਸ਼ੋਪਿੰਗ ਕਰਿਆ ਏ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਲੱਗ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਜਾ ਕੇ ਸਾਰੀਆਂ ਭੈਣਾਂ ਦਾ ਫਾਇਦਾ ਹੋ ਸਕੇ। ਆਪਾਂ ਫਾਇਦਾ ਚੱਕ ਲਿਆ, ਤੁਸੀਂ ਵੀ ਫਾਇਦਾ ਚੱਕ ਲਓ। ਠੀਕ ਹੈ ਜੀ। ਅੱਗੇ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਔਰ ਡਿਟੇਲ ਦੇ ਵਿੱਚ ਸ਼ੋਪਾਂ ਦਾ ਵੀ ਦੱਸਾਂਗੇ। ਇੱਕ ਸ਼ੋਪ ਦਾ ਮੈਂ ਨੰਬਰ ਤੇ ਸ਼ੋਪ ਦਾ ਨਾਮ ਤੁਹਾਨੂੰ ਪਾ ਸਕਦੀ ਹਾਂ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ।